PPTV ਦੇਖ ਰਹੇ ਦੁਨੀਆ ਭਰ ਦੇ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਇਸ ਵੇਲੇ ਹੜ੍ਹਾਂ ਦੀ ਭਿਅੰਕਰ ਮਾਰ ਹੇਠ ਆਇਆ ਹੋਇਆ ਹੈ। ਸਾਰੇ ਪਾਸੇ ਪਾਣੀ ਇੱਕ ਭਿਆਨਕ ਰੂਪ ਧਰ ਕੇ ਲੋਕਾਂ ਦੇ ਜੀਵਨ ਨੂੰ ਤਹਿਸ-ਨਹਿਸ ਕਰ ਰਿਹਾ ਹੈ। ਲੋਕਾਂ ਦੀ ਫਸਲ, ਪਸ਼ੂ, ਘਰ-ਬਾਰ ਸਭ ਤਬਾਹ ਹੋ ਰਹੇ ਨੇ। ਸਭ ਲੋਕ ਆਪਣੀ ਵਿੱਤ ਅਨੁਸਾਰ ਹੜ੍ਹ ਪੀੜਤਾਂ ਵਾਸਤੇ ਰਸਦ, ਲੰਗਰ ਪਾਣੀ, ਪਸ਼ੂਆਂ ਵਾਸਤੇ ਚਾਰਾ ਪਹੁੰਚਾ ਰਹੇ ਨੇ। ਕਈ ਜਥੇਬੰਦੀਆਂ ਇਸ ਕਾਰਜ ਵਿੱਚ ਸ਼ਾਮਲ ਨੇ। ਸਿਆਸੀ ਪਾਰਟੀਆਂ ਵੀ ਆਪਣਾ ਯੋਗਦਾਨ ਪਾ ਰਹੀਆਂ ਨੇ। ਸਭ ਜ਼ਿਲ੍ਹਿਆਂ ਨਾਲ ਸੰਬੰਧਿਤ ਅਫਸਰ ਵੀ ਆਪਣੀ ਡਿਊਟੀ ਕਰ ਰਹੇ ਨੇ। ਪਰ ਸਭ ਤੋਂ ਵੱਧ ਅੱਜ ਕੱਲ੍ਹ ਚਰਚਾ ਅੰਮ੍ਰਿਤਸਰ ਦੀ ਪਹਿਲੀ ਮਹਿਲਾ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਦੀ ਵੇਖਣ ਨੂੰ ਮਿਲ ਰਹੀ ਹੈ। ਸਾਕਸ਼ੀ ਸਾਹਨੀ ਉਹ ਅਫਸਰ ਹੈ ਜੋ ਸਿੱਧੇ ਰੂਪ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾਂਦੀ ਦੇਖੀ ਜਾ ਸਕਦੀ ਹੈ। ਪਾਣੀ ਵਿੱਚ ਘਿਰੇ ਆਖਰੀ ਘਰ ਤੱਕ ਜੇਕਰ ਅਫਸਰਸ਼ਾਹੀ ਵਿੱਚੋਂ ਕੋਈ ਗਿਆ ਹੈ ਤਾਂ ਉਹ ਸੀ ਡਿਪਟੀ ਕਮਿਸ਼ਨਰ ਅੰਮ੍ਰਿਤਸਰ। ਲੋਕਾਂ ਦਾ ਸਭ ਤੋਂ ਵੱਧ ਧਿਆਨ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੇ ਖਿੱਚਿਆ ਹੈ। ਸੇਵਾ ਭਾਵਨਾ ਨਾਲ, ਨਿਮਰਤਾ ਨਾਲ ਕੰਮ ਕਰਨਾ ਸਾਕਸ਼ੀ ਸਾਹਨੀ ਦੇ ਹੀ ਹਿੱਸੇ ਆਇਆ ਹੈ। ਅਫਸਰਸ਼ਾਹੀ ਵਿੱਚੋਂ ਸਾਕਸ਼ੀ ਸਾਹਨੀ ਇੱਕ ਉੱਤਮ ਉਦਾਹਰਨ ਹੈ। ਅਕਸਰ ਹੀ ਅਫਸਰਸ਼ਾਹੀ ਸੇਵਾ ਵਜੋਂ ਲੋਕਾਂ ਦੀ ਸੇਵਾ ਨਹੀਂ ਕਰਦੇ, ਸਗੋਂ ਆਪਣੇ ਆਪ ਨੂੰ ਲੋਕਾਂ ਤੋਂ ਬਹੁਤ ਉੱਪਰ ਸਮਝਦੇ ਨੇ। ਇੱਕ ਆਮ ਧਾਰਨਾ ਹੈ ਕਿ ਕਿਸੇ ਦਫ਼ਤਰ ਵਿੱਚ ਆਮ ਆਦਮੀ ਸਿੱਧਾ ਜਾਣ ਤੋਂ ਘਬਰਾਉਂਦਾ ਹੈ ਤੇ ਉਹ ਸਿੱਧਾ ਜਾ ਵੀ ਨਹੀਂ ਸਕਦਾ, ਕਿਉਂਕਿ ਬਹੁਤੇ ਅਫਸਰ ਇਸ ਤਰ੍ਹਾਂ ਕਰਨ ਵੀ ਨਹੀਂ ਦਿੰਦੇ। ਹੜ੍ਹਾਂ ਦੀ ਹਾਲਤ ਇਹ ਬਣੀ ਹੋਈ ਹੈ ਕਿ ਪੰਜਾਬ ਦੇ ਤਕਰੀਬਨ 1200 ਪਿੰਡ ਇਸ ਦੀ ਲਪੇਟ ਵਿੱਚ ਆ ਗਏ ਨੇ। ਹੜ੍ਹ ਮਾਰੇ ਲੋਕਾਂ ਦਾ ਦੁੱਖ ਬਹੁਤ ਵੱਡਾ ਹੈ, ਜਿਹੜਾ ਸਾਲਾਂ ਤੱਕ ਉਹਨਾਂ ਦੇ ਨਾਲ ਰਹੇਗਾ। ਟੁੱਟੇ ਹੋਏ ਘਰ, ਮਰੇ ਹੋਏ ਪਸ਼ੂ, ਉਜੜੀਆਂ ਫਸਲਾਂ, ਰੁੜ੍ਹ ਗਈਆਂ ਗੱਡੀਆਂ, ਟਰੈਕਟਰ ਇੱਕ ਕਿਸਾਨ ਨੂੰ ਕਦੇ ਵੀ ਨਹੀਂ ਭੁੱਲਣੇ। ਭਾਵੇਂ ਇਹ ਦੁੱਖ ਬਹੁਤ ਵੱਡਾ ਹੈ, ਪਰ ਜੇਕਰ ਕੋਈ ਜ਼ਿੰਮੇਵਾਰ ਇਨਸਾਨ ਤੁਹਾਡੇ ਮੋਢੇ ਤੇ ਹੱਥ ਰੱਖ ਕੇ ਤੁਹਾਡੇ ਮੋਢੇ ਨੂੰ ਪਲੋਸਦਾ ਹੈ, ਤਾਂ ਇਹ ਦੁੱਖ ਘੱਟ ਮਹਿਸੂਸ ਹੁੰਦਾ ਹੈ। ਇਹ ਕਾਰਜ ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ ਕਰ ਰਹੀ ਹੈ। ਔਰਤਾਂ ਨੂੰ ਗਲ ਨਾਲ ਲਾ ਕੇ ਦਿਲਾਸੇ ਦੇ ਰਹੀ ਹੈ। ਪਹਿਲੀ ਵਾਰ ਦੇਖਿਆ ਗਿਆ ਹੈ ਕਿ ਕੋਈ ਬਜ਼ੁਰਗ ਔਨ ਡਿਊਟੀ ਡਿਪਟੀ ਕਮਿਸ਼ਨਰ ਦਾ ਸਿਰ ਆਪਣੇ ਹੱਥ ਨਾਲ ਪਲੋਸ ਰਿਹਾ ਹੈ ਅਤੇ ਮਾਣ ਨਾਲ ਕਹਿ ਰਿਹਾ ਹੈ, "ਮੈਂ ਆਪਣੀ ਜ਼ਿੰਦਗੀ ਵਿੱਚ ਅਜਿਹੀ ਅਫਸਰ ਪਹਿਲੀ ਵਾਰ ਦੇਖੀ ਹੈ।"
ਸਾਕਸ਼ੀ ਸਾਹਨੀ ਪੰਜਾਬ ਵਿੱਚ, ਖਾਸ ਕਰਕੇ ਅੰਮ੍ਰਿਤਸਰ ਵਿੱਚ ਇੱਕ ਆਸ ਦੀ ਕਿਰਨ ਬਣ ਕੇ ਆਈ ਹੈ। ਲੋਕਾਂ ਨੂੰ ਉਸ ਦੀਆਂ ਅੱਖਾਂ ਵਿੱਚੋਂ ਆਪਣਾਪਨ ਦੇਖਣ ਨੂੰ ਮਿਲਦਾ ਹੈ, ਤਾਂ ਹੀ ਲੋਕ ਉਸ ਨੂੰ ਇੰਨਾ ਸਤਿਕਾਰ ਦਿੰਦੇ ਨੇ। ਸਾਕਸ਼ੀ ਸਾਹਨੀ ਦਾ ਲੋਕ ਸੇਵਾ ਦਾ ਤਰੀਕਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਉਸ ਦੇ ਹਮਦਰਦੀ ਦੇ ਦੋ ਬੋਲ ਦੁਖੀ ਲੋਕਾਂ ਨੂੰ ਸਕੂਨ ਦੇ ਰਹੇ ਨੇ। ਸਾਕਸ਼ੀ ਸਾਹਨੀ ਦਾ ਠੇਠ ਪੰਜਾਬੀ ਬੋਲਣ ਦਾ ਅੰਦਾਜ਼ ਲੋਕਾਂ ਨੂੰ ਹੋਰ ਵੀ ਪ੍ਰਭਾਵਿਤ ਕਰ ਰਿਹਾ ਹੈ। ਜਦੋਂ ਉਹ ਇੱਕ ਬਜ਼ੁਰਗ ਨੂੰ ਕਹਿੰਦੀ ਹੈ, "ਬਾਬਾ ਜੀ, ਚੱਲ ਪਓ ਬਾਹਰ ਸੁੱਕੀ ਥਾਂ ਤੇ," ਤਾਂ ਉਹ ਬਜ਼ੁਰਗ ਇਸ ਤਰ੍ਹਾਂ ਮਹਿਸੂਸ ਕਰਦਾ ਹੈ ਜਿਸ ਤਰ੍ਹਾਂ ਉਸ ਦੀ ਪੋਤੀ ਆਪਣੇ ਬਾਪੂ ਨੂੰ ਕਹਿ ਰਹੀ ਹੋਵੇ। ਲੋਕਾਂ ਨੇ ਸਾਕਸ਼ੀ ਸਾਹਨੀ ਨੂੰ ਹੜ੍ਹ ਪੀੜਤਾਂ ਦਾ ਮਸੀਹਾ ਐਲਾਨਿਆ ਹੈ। ਸੋਸ਼ਲ ਮੀਡੀਆ ਤੇ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਜੇਕਰ ਪੰਜਾਬ ਦੇ ਸਾਰੇ ਅਫਸਰ ਸਾਕਸ਼ੀ ਸਾਹਨੀ ਵਰਗੇ ਹੋ ਜਾਣ ਤਾਂ ਪੰਜਾਬ ਦੀ ਦਿਸ਼ਾ ਬਦਲ ਸਕਦੀ ਹੈ। ਪੰਜਾਬ ਦੀ ਸਿਆਸਤ ਵਿੱਚ ਹਮੇਸ਼ਾ ਰਾਜ ਕਰਦੀ ਪਾਰਟੀ ਦੇ ਲੀਡਰ ਹੀ ਸੈਂਟਰਲ ਸਟੇਜ ਵਿੱਚ ਰਹਿੰਦੇ ਨੇ। ਇੱਕ ਅਫਸਰ ਦਾ ਸੈਂਟਰਲ ਸਟੇਜ ਤੇ ਆਉਣਾ ਆਪਣੇ ਆਪ ਵਿੱਚ ਮਾਇਨੇ ਰੱਖਦਾ ਹੈ। ਹੜ੍ਹ ਮਾਰੇ ਖੇਤਰਾਂ ਵਿੱਚ ਲਗਾਤਾਰ ਜਾਣਾ, ਰਾਹਤ ਸਮੱਗਰੀ ਦਾ ਖਿਆਲ ਰੱਖਣਾ, ਲੋਕਾਂ ਨੂੰ ਸਤਿਕਾਰ ਦੇਣਾ ਅਤੇ ਲੋਕਾਂ ਤੋਂ ਸਤਿਕਾਰ ਲੈਣਾ ਸਾਕਸ਼ੀ ਸਾਹਨੀ ਦੇ ਹੀ ਹਿੱਸੇ ਆਇਆ ਹੈ। ਸਾਡਾ ਸਾਕਸ਼ੀ ਸਾਹਨੀ ਦੀ ਮਿਹਨਤ ਅਤੇ ਲੋਕ ਸੇਵਾ ਦੀ ਲਗਨ ਅੱਗੇ ਸਿਰ ਝੁਕਦਾ ਹੈ। ਕਾਸ਼ ਬਾਕੀ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਵੀ ਉਸ ਵਰਗੇ ਹੋ ਜਾਣ। ਸਾਕਸ਼ੀ ਸਾਹਨੀ ਆਪ ਕਹਿੰਦੀ ਹੈ ਕਿ ਲੋਕ ਕਹਿੰਦੇ ਨੇ ਕਿ ਡਿਪਟੀ ਕਮਿਸ਼ਨਰ ਜ਼ਿਲ੍ਹੇ ਦਾ ਮਾਲਕ ਹੁੰਦਾ ਹੈ, ਪਰ ਮੈਂ ਕਹਿੰਦੀ ਹਾਂ ਕਿ ਡਿਪਟੀ ਕਮਿਸ਼ਨਰ ਜ਼ਿਲ੍ਹੇ ਦਾ ਮੁੱਖ ਸੇਵਾਦਾਰ ਹੁੰਦਾ ਹੈ। ਸਾਕਸ਼ੀ ਸਾਹਨੀ ਨੇ ਆਪਣੇ ਇਸ ਕਥਨ ਨੂੰ ਸਹੀ ਸਿੱਧ ਕਰਕੇ ਵੀ ਦਿਖਾਇਆ ਹੈ। ਸਾਕਸ਼ੀ ਸਾਹਨੀ ਨੂੰ ਉਸ ਦੀਆਂ ਇਹਨਾਂ ਸੇਵਾਵਾਂ ਬਦਲੇ ਬਹੁਤ ਸਾਰਾ ਮਾਣ ਸਨਮਾਨ ਵੀ ਮਿਲ ਰਿਹਾ ਹੈ। ਇੱਕ ਔਰਤ ਹੁੰਦਿਆਂ ਲੋਕਾਂ ਦੇ ਦੁੱਖਾਂ ਵਿੱਚ ਇਸ ਤਰ੍ਹਾਂ ਸ਼ਰੀਕ ਹੋਣਾ ਅਤੇ ਹੌਸਲਾ ਦੇਣਾ, ਲੋਕ ਸੇਵਾ ਕਰਨੀ ਹੋਰ ਲੋਕਾਂ, ਖਾਸ ਕਰਕੇ ਔਰਤਾਂ ਵਾਸਤੇ ਵੀ ਇੱਕ ਉਦਾਹਰਨ ਹੈ, ਜਿਸ ਤੋਂ ਪ੍ਰੇਰਿਤ ਹੋ ਕੇ ਹੋਰ ਲੋਕ ਵੀ ਸੱਚੀ ਲਗਨ ਨਾਲ ਦੁਖੀ ਲੋਕਾਂ ਦੀ ਸੇਵਾ ਵਿੱਚ ਸ਼ਰੀਕ ਹੋਣਗੇ। PPTV OFFICIAL Sakshi Sahni, deputy commissioner Amritsar ਨੂੰ ਉਹਨਾਂ ਦੀਆਂ ਸੇਵਾਵਾਂ ਬਦਲੇ ਸਲਾਮ ਕਰਦਾ ਹੈ। ਸਾਡੀ ਇਹ ਵਿਚਾਰ ਚਰਚਾ ਕਿਸ ਤਰ੍ਹਾਂ ਲੱਗੀ, ਆਪਣੇ ਸੁਝਾਅ ਕਮੈਂਟ ਵਿੱਚ ਜ਼ਰੂਰ ਦੇਣੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਕਰਨਾ, ਤੁਹਾਡਾ ਸਹਿਯੋਗ ਹੀ ਸਾਡਾ ਹੌਸਲਾ ਹੈ।